ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud ਚੈਨਲ ਤੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਮਾਰਨਿੰਗ ਦਾ ਟਾਈਮ ਹੈ। ਮੈਂ ਬਣਾਉਣ ਲੱਗੀ ਹਾਂ ਜੀ ਨਾਸ਼ਤਾ। ਨਾਸ਼ਤੇ 'ਚ ਮੈਂ ਬਣਾਉਣ ਲੱਗੀ ਹਾਂ ਆਲੂ ਵਾਲੇ ਪਰੌਂਠੇ, ਠੀਕ ਹੈ ਜੀ। ਤੇ ਪੀਹੂ ਜੀ ਮਹਾਰਾਜ ਤੋਰ ਤੇ ਸਕੂਲ, ਤੇ ਉਹਨੂੰ ਲੰਚ 'ਚ ਉਹ ਕਹਿੰਦੀ ਮੈਂ ਬ੍ਰੈਡ ਲੈ ਕੇ ਜਾਣੇ ਨੇ ਆਲੂ ਵਾਲੇ, ਬ੍ਰੈਡ ਟੋਸਟ ਬਣਾ ਕੇ ਪਾਇਆ ਲੰਚ 'ਚ। ਤੇ ਠੀਕ ਹੈ ਜੀ, ਹੁਣ ਮੈਂ ਲੱਗੀ ਹਾਂ ਖਰੋੜ ਸਾਹਿਬ ਲਈ ਤੇ ਬੜੀ ਬੇਟੀ ਲਈ ਪਰੌਂਠੀ ਬਣਾਉਣ। ਲਓ ਜੀ, ਇਹਦੀ ਬਣਾਵਾਂਗੇ ਆਪਾਂ ਡਬਲ ਵਾਲੀ, ਬਾਕੀ ਦੀਆਂ ਸਿੰਗਲ ਬਣਾਵਾਂਗੇ, ਕਿਉਂਕਿ ਸਿੰਗਲ 'ਚੋਂ ਫਿਰ ਨਿਕਲ ਜਾਂਦੇ ਨੇ ਆਲੂ, ਅੱਛੀ ਤਰ੍ਹਾਂ ਨਹੀਂ ਬਣਦੀ ਹੈਗੀ।
ਵੈਸੇ ਵੀ ਮੈਂ ਇੱਕੋ ਪਰੌਂਠੀ ਖਾਣੀ ਹੁੰਦੀ ਆ, ਫਿਰ ਉਹ ਮੰਮਾ ਡਬਲ ਬਣਾ ਕੇ ਦੇ ਦਿੰਦੇ ਆ ਵੀ ਬਹਾਨੇ ਨਾਲ ਜ਼ਿਆਦਾ ਖਾ ਜੂਗੀ।
ਲਓ ਜੀ, ਪਰੌਂਠੀ ਇਹਦੀ ਬਣ ਗਈ। ਆਹ ਕਾਹਦੇ ਵਾਲਾ ਰੱਖਿਆ ਪਿਆ?
ਬ੍ਰੈਡ ਵਾਲਾ ਇਹ।
ਹੂੰ ਹੂੰ ਧੋ ਕੇ ਨਹੀਂ ਸੀ ਰੱਖਣਾ ਫਿਰ ਇਹ?
ਯਾਦ ਨਹੀਂ ਰਿਹਾ ਮੇਰੇ, ਮੈਂ ਹੀ ਟੰਗਤਾ ਸੀ।
ਲਓ ਜੀ, ਅੱਜ ਹੈਗੀ ਸਾਡੇ ਬੱਚਿਆਂ ਦੀ ਫਸਟ ਐਨੀਵਰਸਰੀ ਜੀ, ਠੀਕ ਹੈ, ਜੇਠ ਦੇ ਬੇਟੇ ਦੀ। ਤੇ happy marriage anniversary Jashan and Prabhjot. ਮਹਾਰਾਜ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ, ਲੰਮੀਆਂ ਉਮਰਾਂ ਬਖਸ਼ਣ, ਐਵੇਂ ਹੀ ਤੁਹਾਡਾ ਪਿਆਰ ਬਣਾ ਕੇ ਰੱਖਣ, ਠੀਕ ਹੈ। ਤੇ ਇੱਕ ਐਨੀਵਰਸਰੀ ਹੈਗੀ ਹੈ ਜੀ ਖਰੋੜ ਸਾਹਿਬ ਦੇ ਦੋਸਤ ਦੇ ਬੇਟੇ ਦੀ। Happy anniversary Jovan and Simran. ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ, ਲੰਮੀਆਂ ਉਮਰਾਂ ਬਖਸ਼ਣ। ਤੇ ਇੱਕ ਐਨੀਵਰਸਰੀ ਹੈਗੀ ਹੈ ਜੀ ਮੇਰੀ ਨਣਦ ਦੀ। Happy marriage anniversary Lakhwinder and Jaspreet. ਮਹਾਰਾਜ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ, ਲੰਮੀਆਂ ਉਮਰਾਂ ਬਖਸ਼ਣ, ਹਮੇਸ਼ਾ ਤੁਹਾਡਾ ਸਾਥ ਤੇ ਪਿਆਰ ਬਣਾ ਕੇ ਰੱਖਣ, ਠੀਕ ਹੈ ਜੀ। ਆਹ ਸਾਡੇ ਇੰਨੀਆਂ ਐਨੀਵਰਸਰੀਆਂ ਨੇ। ਬੇਟੇ ਦੀ ਤਾਂ ਅੱਜ
ਫਸਟ ਇੰਗੇਜਮੈਂਟ ਵੀ ਹੈ, ਹਾਂ।
ਅੰਗੇਜਮੈਂਟ ਐਨੀਵਰਸਰੀ ਵੀ ਨਾਲ ਆ। ਉਹਨਾਂ ਦੀ ਅੰਗੇਜਮੈਂਟ ਵੀ ਅਠਾਈ ਨਵੰਬਰ ਨੂੰ ਹੋਈ ਸੀ, ਸਾਲ ਬਾਅਦ ਅਠਾਈ ਨਵੰਬਰ ਨੂੰ ਹੀ ਵਿਆਹ ਸੀਗਾ।
ਵਿਆਹ।
ਲਓ ਜੀ, ਪਰੌਂਠੀ ਬਣ ਗਈ, ਛਕੋ। ਆ ਚਲਾਈ ਬੇਟੇ ਚਿਮਨੀ।
ਇਹੀ ਆ ਨਾ?
ਫਸਟ ਵਾਲੀ, ਉੱਪਰ ਵਾਲੀ, ਇੱਧਰ ਵਾਲੀ।
ਮੇਰੇ ਨਹੀਂ ਯਾਦ।
ਹਾਂਜੀ, ਪਰੌਂਠੀ ਬਹੁਤ ਟੇਸਟੀ ਬਣੀ ਆ ਜੀ, ਵਧੀਆ, ਨਮਕ ਮਿਰਚ ਬਿਲਕੁਲ ਪਰਫੈਕਟ ਹੈ। ਤੇ ਦਹੀਂ ਦੂਹੀਂ ਨਹੀਂ ਮੈਂ ਖਾ ਰਿਹਾ ਕਿਉਂਕਿ ਗਲ ਖਰਾਬ ਚੱਲ ਰਿਹਾ ਮੇਰਾ, ਹੈ ਨਾ ਜੀ। ਨਾ ਮੱਖਣ ਖਾ ਰਿਹਾ, ਸਿੰਪਲ ਖਾ ਰਿਹਾ। ਬਹੁਤ ਟੇਸਟੀ ਬਣੀ ਆ ਤੇ ਕਦੇ ਕਦੇ ਮਿਲਦੀ ਆ ਖਾਣ ਨੂੰ, ਉਹ ਵੀ ਬੱਚਿਆਂ ਕਰਕੇ। ਉਂਝ ਤਾਂ ਇਹ ਰੋਜ਼ ਤਾਂ ਬਣਦੀਆਂ ਵੀ ਨਹੀਂ ਹੈਗੀਆਂ।
ਤੁਹਾਡੀਆਂ ਤਾਂ ਵੈਸੇ ਵੀ ਬੰਦ ਨੇ।
ਹੈਂ?
ਤੁਹਾਡੀਆਂ ਤਾਂ ਵੈਸੇ ਵੀ ਬੰਦ ਨੇ।
ਵੈਸੇ ਵੀ ਬੰਦ ਨੇ, ਹਾਂ ਬੰਦ ਨੇ।
ਬੰਦ ਨੇ। ਹਾਂ।
ਨਹੀਂ ਠੀਕ ਹੈ, ਐਂ ਤਾਂ ਪੁੱਤ ਖਾ ਸਕਦਾ ਮੈਂ, ਇੰਨੀਆਂ ਵੀ ਬੰਦ ਨਹੀਂ ਹੈਗੀਆਂ।
ਅੱਛਾ।
ਹੋਰ
ਉਹ ਤਾਂ ਹੁਣ ਤੁਸੀਂ ਜੋ ਮਰਜ਼ੀ ਕਹੀ ਚੱਲੋ।
ਹਾਂ, ਤੇ ਚਲੋ ਵਿਚਾਰੇ ਖਿਲਾਉਂਦੇ ਨੇ, ਅਸੀਂ ਖਾ ਲੈਂਦੇ ਹਾਂ। ਹੈ ਤਾਂ ਤੰਗ ਨੇ ਪਰ ਬਣਾਉਂਦੇ ਨੇ। ਹੁਣ ਕਹਿ ਰਹੇ ਸੀ ਬਾਹਾਂ ਦਰਦ ਕਰ ਰਹੀਆਂ ਨੇ ਮੇਰੀਆਂ, ਪਰ ਅਸੀਂ ਛੱਡਦੇ ਨਹੀਂ ਹੈਗੇ, ਲਹੂ ਪੂਰਾ ਪੀਂਦੇ ਇਹਨਾਂ ਦਾ, ਤੰਗ ਪੂਰਾ ਕਰਦੇ ਹਾਂ ਅਸੀਂ, ਪਰ ਇਹ ਵੀ ਟਿਕਦੇ ਨਹੀਂ ਹੈਗੇ।
ਹੂੰ, ਅਸੀਂ ਤਾਂ ਮਨ
ਲਓ ਜੀ, ਕੱਪੜੇ ਧਵਾਏ ਸੀਗੇ ਤੇ ਆ ਦੇਖੋ ਸੁੱਕਣੇ ਪਾਉਣ ਆਈ ਸੀ ਉੱਪਰ ਮੈਂ, ਮੈਨੂੰ ਸਾਹ ਚੜ੍ਹ ਗਿਆ ਉੱਪਰ ਚੜ੍ਹਦੀ ਨੂੰ। ਪਾਤੇ ਕੱਪੜੇ ਆਪਾਂ ਨੇ। ਦੇਖੋ ਹੈਗੇ ਤਾਂ ਥੋੜ੍ਹੇ ਹੀ ਸੀਗੇ, ਪਰ ਫਿਰ ਐਵੇਂ ਸੀਗਾ ਪੀਹੂ ਦੀ ਸ਼ਰਟ ਸੀਗੀ, ਡਰੈਸ ਵਾਲੀ, ਸੌਕਸ ਵਗੈਰਾ ਸੀਗੀਆਂ। ਫਿਰ ਮੈਂ ਕਿਹਾ ਹੁਣ ਧਵਾਈ ਦੇਵਾਂ ਜਿਹੜੇ ਹੈਗੇ ਨੇ। ਤੇ ਚਲੋ ਨਾਲੇ ਐਂ ਹੁੰਦਾ ਵੀ ਪਤਾ ਨਹੀਂ ਕਿਹੜੇ ਟਾਈਮ ਧੁੱਪ ਨਿਕਲਣੀ ਬੰਦ ਹੋ ਜਾਵੇ। ਹੁਣ ਤਾਂ ਧੁੱਪਾਂ ਤਾਂ ਆਪਾਂ ਘੱਟੇ ਨਿਕਲਿਆ ਕਰਨਗੀਆਂ। ਤੇ ਕੱਲ੍ਹ ਸਫਾਈ ਵੀ ਕਰਾਈ ਸੀਗੀ ਉੱਪਰ। ਆਹ ਦੇਖੋ ਜੀ, ਆਪਣੇ ਮੇਥੀ ਬਹੁਤ ਸੋਹਣੀ ਹੋ ਗਈ। ਦੇਖੋ ਧਨੀਆ ਵੀ ਵਧੀਆ ਹੋ ਗਿਆ, ਮੇਥੇ ਵੀ ਵਧੀਆ ਹੋ ਗਏ। ਇਹ 'ਚ ਵੀ ਮੇਥੇ ਹੋ ਗਏ, ਤੁਲਸੀ ਵੀ ਹੈ ਨਾਲ, ਮੇਥੇ ਵੀ ਨੇ। ਆਹ ਧਨੀਆ ਹੋ ਗਿਆ। ਇੱਧਰ ਆ ਤਾਂ ਭੱਬੂ ਕੁੱਤਿਆਂ ਨੇ ਖਾ ਲਏ ਸਾਰੇ, ਹੋਇਆ ਤਾਂ ਸੀਗਾ ਪਰ ਇਹ ਮੇਥੇ ਭੱਬੂ ਕੁੱਤਿਆਂ ਨੇ ਸਾਰੇ ਖਾ ਲਏ। ਆਹ ਮੇਥੀ ਖੜੀ ਆ ਥੋੜ੍ਹੀ ਜਿਹੀ ਇੱਕ ਗਮਲੇ 'ਚ। ਪਾਲਕ ਨਹੀਂ ਹੋਈ ਹੈਗੀ, ਪਤਾ ਨਹੀਂ ਕਿਉਂ ਇਸ ਵਾਰ ਪਾਲਕ ਕਿਉਂ ਨਹੀਂ ਹੋਈ ਹੈਗੀ। ਆਹ ਦੋ ਗਮਲਿਆਂ 'ਚ ਬਿਲਕੁਲ ਨਹੀਂ ਹੋਈ ਹੈਗੀ ਪਾਲਕ, ਇਹਦੇ ਵਿੱਚ ਕਿਤੇ ਕਿਤੇ ਹੈਗੀ ਆ। ਤੇ ਪਤਾ ਨਹੀਂ ਤਾਂ ਭੱਬੂ ਕੁੱਤੇ ਹੀ ਖਾ ਗਏ, ਉਹਨਾਂ ਨੇ ਨਹੀਂ ਹੋਣ ਦਿੱਤੀ ਹੈਗੀ। ਆ ਮੇਰਾ ਮਨੀ ਪਲਾਂਟ ਵਿਚਾਰਾ ਸਾਰਾ ਖਾ ਲਿਆ ਸੀ ਭੱਬੂ ਕੁੱਤਿਆਂ ਨੇ, ਦੇਖ ਲਓ। ਪਤਾ ਨਹੀਂ ਇਸ ਵਾਰ ਤਾਂ ਇੰਨੇ ਭੱਬੂ ਕੁੱਤੇ ਕਿੱਥੋਂ ਆਏ ਕਿੱਥੋਂ ਨਹੀਂ, ਪਰ ਫੁੱਟਣਾ ਸ਼ੁਰੂ ਹੋ ਗਿਆ ਦੁਬਾਰਾ, ਦੁਬਾਰਾ ਤੋਂ ਫੁੱਟਣ ਲੱਗ ਗਿਆ। ਨਹੀਂ ਤਾਂ ਸਾਰਾ ਖਾ ਲਿਆ ਸੀ ਸਾਰਾ ਟੋਟਲੀ, ਹੁਣ ਫੁੱਟਣ ਲੱਗ ਗਿਆ ਦੁਬਾਰਾ।
ਤੇ ਲਓ ਜੀ, ਹਲੇ ਥੋੜ੍ਹੇ ਜਿਹੇ ਨਿਆਣੇ ਨੇ, ਮਤਲਬ ਮੋਟੇ ਨਹੀਂ ਹੋਏ, ਪਤਲ ਪਤਲੇ ਨੇ ਹਲੇ, ਹੌਲੀ ਹੌਲੀ ਬਸ ਹੋ ਜਾਣਗੇ ਹੁਣ। ਤੇ ਕੱਲ੍ਹ ਉੱਪਰ ਸਫਾਈ ਕਰਾਈ ਸੀਗੀ ਕਿੰਨੇ ਦਿਨਾਂ ਬਾਅਦ, ਮੈਨੂੰ ਲੱਗਦਾ ਹਫ਼ਤੇ ਦਸ ਦਿਨ ਬਾਅਦ ਹੀ ਕਰਾਈ ਸੀ ਉੱਪਰ ਸਫਾਈ। ਤੇ ਕੁਛ ਇਹ ਲਾਈ ਵੀ ਨਵੀਂ ਆ, ਉਹਦੇ ਕਰਕੇ ਥੋੜ੍ਹਾ ਜਿਹਾ ਇਹਨੂੰ ਭੇਤ ਜਿਹਾ ਵੀ ਘੱਟ ਆ ਹਲੇ, ਸਫਾਈ ਵਾਲੀ ਨਵੀਂ ਲਾਈ ਆ। ਲਓ ਜੀ, ਹੁਣ ਨੀਚੇ ਜਾ ਕੇ ਦੇਖਾਂ। ਇੱਕਦਮ ਤਾਂ ਮੈਥੋਂ ਵੀ ਸਾਰਾ ਕੰਮ ਨਹੀਂ ਹੁੰਦਾ ਹਲੇ, ਕਮਜ਼ੋਰੀ ਬਹੁਤ ਆ ਗਈ, ਬਹੁਤ ਜ਼ਿਆਦਾ ਕਮਜ਼ੋਰੀ ਆ ਗਈ ਤੇ ਸਾਹ ਚੜ੍ਹ ਜਾਂਦਾ ਹੈ। ਥੋੜ੍ਹਾ ਜਿਹਾ ਕੰਮ ਕਰਦੀ ਹਾਂ, ਫਿਰ ਬੈਠਦੀ ਹਾਂ, ਰੈਸਟ ਕਰਕੇ ਫਿਰ ਕਰਦੀ ਹਾਂ ਥੋੜ੍ਹਾ ਜਿਹਾ, ਐਵੇਂ ਕਰਦੀ ਹਾਂ ਸਾਰਾ ਦਿਨ। ਚਲੋ ਪਰ ਹੁਣ ਤਕਰੀਬਨ ਨਿਬੜ ਗਿਆ ਤੇ ਦੇਖਦੇ ਹਾਂ ਅੱਗੇ ਹੋਰ ਕੀ ਕਰਨਾ ਹੈ। ਸਫਾਈ ਤਕਰੀਬਨ ਸਾਰੀ ਹੋ ਗਈ। ਮੈਂ ਬਣਾਉਣ ਲੱਗੀ ਹਾਂ ਜੀ ਸ਼ਲਗਮਾਂ ਦੀ ਸਬਜ਼ੀ। ਸੀਜ਼ਨ 'ਚ ਪਹਿਲੀ ਵਾਰ ਸ਼ਲਗਮਾਂ ਦੀ ਸਬਜ਼ੀ ਬਣਾਉਣ ਲੱਗੀ ਹਾਂ ਤੇ Kharoud ਸਾਹਿਬ ਨੂੰ ਬਹੁਤ ਜ਼ਿਆਦਾ ਪਸੰਦ ਹੈ, ਬਹੁਤ ਖੁਸ਼ ਹੋ ਕੇ ਖਾਂਦੇ ਨੇ ਉਹ। ਤਾਂ ਅੱਜ ਭਾਈ ਕੋਲ ਵਧੀਆ ਸੀਗੇ ਸਬਜ਼ੀ ਵਾਲੇ ਕੋਲ, ਤੇ ਮੈਂ ਕਿਹਾ ਚੱਲ ਅੱਜ ਸ਼ਲਗਮ ਬਣਾਉਂਦੇ ਹਾਂ। ਪਹਿਲਾਂ ਮੈਂ ਪਾਉਂਗੀ ਜੀ ਤੇਲ ਕੜ ਗਿਆ ਆਪਣਾ, ਹੁਣ ਇਹ 'ਚ ਪਾਉਂਗੀ ਸੁੱਕੇ ਮੇਥੇ, ਜਿਹੜੇ ਕਿ ਬੀਜ ਹੁੰਦੇ ਨੇ ਜੀ ਮੇਥੇ ਦੇ। ਦੇਖੋ ਸ਼ਲਗਮ 'ਚ ਪਾਏ ਹੋਏ ਬਹੁਤ ਵਧੀਆ ਲੱਗਦੇ ਨੇ ਸੁੱਕੇ ਮੇਥੇ। ਪਹਿਲਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਹੁਣ ਆਪਾਂ ਪਾ ਦਾਂਗੇ ਜੀਰਾ, ਬਸ ਮਸਾਲਾ ਪਾ ਦਾਂਗੇ, ਪਿਆਜ਼ ਵਗੈਰਾ, ਪਿਆਜ਼, ਅਦਰਕ, ਹਰੀ ਮਿਰਚ। ਜਿੰਨਾ ਚਿਰ ਭੁੱਜੂਗਾ ਉਨਾ ਚਿਰ ਆਪਾਂ ਟਮਾਟਰ ਕੱਟ ਲਾਂਗੇ। ਸ਼ਲਗਮ ਦੇ ਵਿੱਚ ਥੋ ਇੱਕ ਦੋ ਆਲੂ ਵੀ ਮੈਂ ਪਾਉਂਦੀ ਹੁੰਦੀ ਹਾਂ ਜੀ, ਕਿਉਂਕਿ ਬੱਚੇ ਫਿਰ ਖਾਂਦੇ ਨਹੀਂ, ਫਿਰ ਆਲੂ ਆਲੂ ਕੱਢ ਕੇ ਖਾ ਲੈਂਦੇ ਨੇ। ਬੱਚਿਆਂ ਨੂੰ ਤਾਂ ਜਿਹੜੀ ਮਰਜ਼ੀ ਦਾਲ ਸਬਜ਼ੀ ਬਣਾ ਲਓ, ਨਖਰੇ ਹੇਠ ਆਉਂਦੀ ਹੁੰਦੀ ਇਹਨਾਂ ਦੇ ਤਾਂ, ਇਹਨਾਂ ਨੇ ਤਾਂ ਨਖਰੇ ਮਾਰਨੇ ਹੁੰਦੇ ਨੇ।
ਮਸਾਲਾ ਆਪਣਾ ਬਣ ਗਿਆ, ਆਪਾਂ ਪਾ ਦਾਂਗੇ ਹਲਦੀ, ਨਮਕ। ਲਓ ਜੀ, ਸਬਜ਼ੀ ਆਪਾਂ ਪਾ
ਡੈਡੀ ਓਵਰ ਸਟ੍ਰੈਸ ਨੇ।
ਸਬਜ਼ੀ ਮੈਂ ਬਣਾਤੀ ਜੀ, ਹੁਣ ਮੈਂ ਪੀਣ ਲੱਗੀ ਹਾਂ ਚਾਹ। ਆਜੋ ਚਾਹ ਪੀਏ। ਇੱਧਰ ਮੈਡਮ ਜੀ ਸਕੂਲੋਂ ਆ ਚੁੱਕੇ ਨੇ, ਪੀਹੂ ਜੀ
ਮੈਂ ਤਾਂ
ਪਰੌਂਠੀ ਖਾ ਚੁੱਕੇ ਨੇ ਆਲੂ ਵਾਲੀ ਦੁਬਾਰਾ ਫੇਰ। ਠੀਕ ਹੈ ਜੀ, ਹੁਣ ਇਹ ਫੋਨ ਤੇ ਲੱਗੇ ਹੋਏ ਨੇ ਮੈਡਮ ਜੀ, ਕਾਰਟੂਨ ਚੱਲ ਰਹੇ ਨੇ। ਲਓ ਜੀ, ਵੀਡੀਓ ਦਾ ਆਪਾਂ ਕਰਦੇ ਹਾਂ ਹੁਣ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਕਮੈਂਟ ਕਰਕੇ ਦੱਸਿਓ ਵੀਡੀਓ ਕਹੀ ਜੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।